ਪ੍ਰਭੂ ਪਰਮੇਸ਼ਵਰ ਇਹਨਾਂ ਹੱਡੀਆਂ ਨੂੰ ਇਉਂ ਆਖਦਾ ਹੈ, ਵੇਖੋ, ਮੈਂ ਤੁਹਾਡੇ ਵਿੱਚ ਸਾਹ ਪਾਵਾਂਗਾ ਅਤੇ ਤੁਸੀਂ ਜੀਵੋਗੇ। ਕੀ ਤੁਸੀਂ ਕਦੇ ਮਹਿਸੂਸ ਕੀਤਾ ਹੈ ਕਿ ਤੁਹਾਡੀ ਜ਼ਿੰਦਗੀ ਵਿੱਚ ਕੋਈ ਸਥਿਤੀ ਉਮੀਦ ਤੋਂ ਪਰੇ ਸੀ, ਜਿਵੇਂ ਕਿ ਤੁਸੀਂ ਸੁੱਕੀਆਂ ਹੱਡੀਆਂ ਦੀ ਘਾਟੀ ਵਿੱਚੋਂ ਲੰਘ ਰਹੇ ਹੋ? ਹਿਜ਼ਕੀਏਲ ਅਧਿਆਇ 37 ਵਿੱਚ ਅਸੀਂ ਨਬੀ ਹਿਜ਼ਕੀਏਲ ਨੂੰ ਇੱਕ ਦਰਸ਼ਨ ਵਿੱਚ ਪਾਉਂਦੇ ਹਾਂ, ਜੋ ਪਰਮੇਸ਼ਵਰ ਦੁਆਰਾ ਸੁੱਕੀਆਂ ਹੱਡੀਆਂ ਨਾਲ ਭਰੀ ਇੱਕ ਘਾਟੀ ਵੱਲ ਸੇਧਿਆ ਗਿਆ ਹੈ। ਇਹ ਕੋਈ ਆਮ ਹੱਡੀਆਂ ਨਹੀਂ ਸਨ, ਇਹ ਇਜ਼ਰਾਈਲ ਦੇ ਲੋਕਾਂ ਨੂੰ ਦਰਸਾਉਂਦੀਆਂ ਸਨ ਜਿਨ੍ਹਾਂ ਨੇ ਸਾਰੀ ਉਮੀਦ ਗੁਆ ਦਿੱਤੀ ਸੀ ਅਤੇ ਅਧਿਆਤਮਿਕ ਤੌਰ 'ਤੇ ਮਰ ਚੁੱਕੇ, ਖਿੰਡੇ ਹੋਏ ਅਤੇ ਟੁੱਟੇ ਹੋਏ ਮਹਿਸੂਸ ਕਰ ਰਹੇ ਸਨ। ਪਰਮੇਸ਼ਵਰ ਹਿਜ਼ਕੀਏਲ ਨੂੰ ਇੱਕ ਸ਼ਕਤੀਸ਼ਾਲੀ ਸਵਾਲ ਪੁੱਛਦਾ ਹੈ, ਹੇ ਆਦਮ ਦੇ ਪੁੱਤਰ, ਕੀ ਇਹ ਸੁੱਕੀਆਂ ਹੱਡੀਆਂ ਜੀ ਸਕਦੀਆਂ ਹਨ? ਉਸ ਦ੍ਰਿਸ਼ ਦੀ ਕਲਪਨਾ ਕਰੋ, ਜੀਵਨਹੀਨਤਾ ਦਾ ਇੱਕ ਵਿਸ਼ਾਲ ਵਿਸਤਾਰ। ਅਜਿਹੀ ਪੂਰਨ ਉਜਾੜ ਵਿੱਚ ਜੀਵਨ ਦੇ ਕਿਸੇ ਵੀ ਸੰਕੇਤ ਦਾ ਵਾਪਸ ਆਉਣਾ ਅਸੰਭਵ ਜਾਪਦਾ ਹੈ। ਇਹ ਸਵਾਲ ਸਾਨੂੰ ਅੱਜ ਵੀ ਪਰਮੇਸ਼ਵਰ ਦੀ ਬੇਅੰਤ ਸ਼ਕਤੀ ਵਿੱਚ ਸਾਡੀ ਨਿਹਚਾ ਤੇ ਡੂੰਘਾਈ ਨਾਲ ਵਿਚਾਰ ਕਰਨ ਲਈ ਚੁਣੌਤੀ ਦਿੰਦਾ ਹੈ। ਉਸ ਦੀ ਬਹਾਲ ਕਰਨ ਅਤੇ ਪੂਰਾ ਨਵੀਨੀਕਰਨ ਲਿਆਉਣ ਦੀ ਸ਼ਕਤੀ, ਭਾਵੇਂ ਇਹ ਨਿਸ਼ਚਿਤ ਤੌਰ 'ਤੇ ਖਤਮ ਹੋ ਚੁੱਕਾ ਜਾਪਦਾ ਹੋਵੇ। ਫਿਰ ਵੀ ਹਿਜ਼ਕੀਏਲ ਆਗਿਆਕਾਰੀ ਅਤੇ ਵਿਸ਼ਵਾਸ ਨਾਲ ਉਹ ਸ਼ਬਦ ਬੋਲਦਾ ਹੈ ਜੋ ਪਰਮੇਸ਼ਵਰ ਉਸ ਨੂੰ ਕਹਿੰਦਾ ਹੈ। ਜਿਵੇਂ ਹੀ ਉਹ ਭਵਿੱਖਬਾਣੀ ਕਰਦਾ ਹੈ, ਇੱਕ ਚਮਤਕਾਰ ਸਾਹਮਣੇ ਆਉਂਦਾ ਹੈ। ਹੱਡੀ ਹੱਡੀ ਨਾਲ ਜੁੜ ਜਾਂਦੀ ਹੈ, ਘਾਟੀ ਵਿੱਚ ਇੱਕ ਖੜਕਣ ਦੀ ਆਵਾਜ਼ ਗੂੰਜਦੀ ਹੈ। ਪੱਠੇ ਬਣਦੇ ਹਨ, ਮਾਸ ਪਿੰਜਰਾਂ ਨੂੰ ਢੱਕਦਾ ਹੈ ਅਤੇ ਚਮੜੀ ਉਹਨਾਂ ਉੱਤੇ ਬੰਦ ਹੋ ਜਾਂਦੀ ਹੈ। ਇੱਕ ਸਰੀਰਕ ਬਹਾਲੀ ਸ਼ੁਰੂ ਹੋ ਜਾਂਦੀ ਹੈ। ਇਹ ਚਮਤਕਾਰੀ ਬਦਲਾਅ ਇੱਕ ਸ਼ਕਤੀਸ਼ਾਲੀ ਯਾਦ ਦਿਵਾਉਂਦਾ ਹੈ, ਭਾਵੇਂ ਸਾਡੇ ਹਾਲਾਤ ਕਿੰਨੇ ਵੀ ਭਿਆਨਕ ਕਿਉਂ ਨਾ ਹੋਣ, ਪਰਮੇਸ਼ਵਰ ਦਾ ਆਤਮਾ ਨਵੀਨੀਕਰਨ ਲਿਆਉਣ ਦੀ ਸ਼ਕਤੀ ਰੱਖਦਾ ਹੈ ਜਿੱਥੇ ਅਸੀਂ ਸਿਰਫ ਅਸੰਭਵਤਾ ਦੇਖਦੇ ਹਾਂ। ਆਪਣੀ ਜ਼ਿੰਦਗੀ ਬਾਰੇ ਸੋਚੋ। ਕਿਹੜੇ ਖੇਤਰ ਉਹਨਾਂ ਸੁੱਕੀਆਂ ਹੱਡੀਆਂ ਵਾਂਗ ਮਹਿਸੂਸ ਕਰਦੇ ਹਨ? ਕਿੱਥੇ ਉਮੀਦ ਖਤਮ ਹੋ ਗਈ ਹੈ ਅਤੇ ਜੀਵਨ ਗੈਰ ਹਾਜ਼ਰ ਜਾਪਦਾ ਹੈ? ਕੀ ਤੁਸੀਂ ਸੱਚਮੁੱਚ ਵਿਸ਼ਵਾਸ ਕਰਦੇ ਹੋ ਕਿ ਪਰਮੇਸ਼ਵਰ ਉਹਨਾਂ ਜਾਪਦੀਆਂ ਮਰੀਆਂ ਹੋਈਆਂ ਸਥਿਤੀਆਂ ਵਿੱਚ ਨਵਾਂ ਜੀਵਨ ਭਰ ਸਕਦਾ ਹੈ? ਪਰ ਪਰਮੇਸ਼ਵਰ ਦਾ ਹਿਜ਼ਕੀਏਲ ਨਾਲ ਵਾਅਦਾ ਸਿਰਫ ਸਰੀਰਕ ਬਹਾਲੀ ਤੋਂ ਪਰੇ ਸੀ। ਇਹ ਡੂੰਘੇ ਅਧਿਆਤਮਿਕ ਪੁਨਰ ਸੁਰਜੀਤੀ ਦਾ ਵਾਅਦਾ ਸੀ। ਪਰਮੇਸ਼ਵਰ ਨੇ ਐਲਾਨ ਕੀਤਾ ਕਿ ਉਹ ਆਪਣੇ ਲੋਕਾਂ ਨੂੰ ਉਹਨਾਂ ਦੀ ਆਪਣੀ ਧਰਤੀ, ਜੀਵਨ ਅਤੇ ਵਾਅਦੇ ਦੀ ਥਾਂ 'ਤੇ ਵਾਪਸ ਲਿਆਵੇਗਾ ਅਤੇ ਉਹ ਉਹਨਾਂ ਨੂੰ ਇੱਕ ਨਵਾਂ ਦਿਲ ਅਤੇ ਇੱਕ ਨਵੀਂ ਆਤਮਾ ਦੇਵੇਗਾ।
ਇਹ ਸ਼ਕਤੀਸ਼ਾਲੀ ਵਾਅਦਾ ਅੱਜ ਸਾਡੇ ਨਾਲ ਗੂੰਜਦਾ ਹੈ। ਜਦੋਂ ਅਸੀਂ ਅਧਿਆਤਮਿਕ ਤੌਰ 'ਤੇ ਸੁੱਕੇ, ਪਰਮੇਸ਼ਵਰ ਤੋਂ ਵੱਖ ਹੋਏ ਮਹਿਸੂਸ ਕਰਦੇ ਹਾਂ, ਤਾਂ ਅਸੀਂ ਆਪਣੇ ਆਤਮਾ ਨੂੰ ਪੂਰੀ ਤਰ੍ਹਾਂ ਨਵਾਂ ਕਰਨ ਲਈ ਪਰਮੇਸ਼ਵਰ ਦੀ ਸ਼ਕਤੀ ਦੇ ਸੱਚ ਨੂੰ ਫੜ ਸਕਦੇ ਹਾਂ। ਤੁਸੀਂ ਅੱਜ ਆਪਣੇ ਦਿਲ ਨੂੰ ਬਹਾਲ ਕਰਨ ਅਤੇ ਮੁੜ ਸੁਰਜੀਤ ਕਰਨ ਲਈ ਪਰਮੇਸ਼ਵਰ ਨੂੰ ਸਰਗਰਮੀ ਨਾਲ ਕਿਵੇਂ ਸੱਦਾ ਦੇ ਸਕਦੇ ਹੋ? ਕੀ ਤੁਸੀਂ ਸੱਚਮੁੱਚ ਉਹਨਾਂ ਤਬਦੀਲੀਆਂ, ਸ਼ਾਇਦ ਅਚਾਨਕ ਤਬਦੀਲੀਆਂ ਲਈ ਖੁੱਲ੍ਹੇ ਹੋ ਜੋ ਉਹ ਤੁਹਾਡੀ ਜ਼ਿੰਦਗੀ ਵਿੱਚ ਲਿਆਉਣਾ ਚਾਹੁੰਦਾ ਹੈ? ਕਈ ਵਾਰ ਸਭ ਤੋਂ ਵੱਡੇ ਚਮਤਕਾਰ ਉਦੋਂ ਵਾਪਰਦੇ ਹਨ ਜਦੋਂ ਅਸੀਂ ਆਪਣੀ ਸਮਝ ਨੂੰ ਸਮਰਪਣ ਕਰਦੇ ਹਾਂ ਅਤੇ ਪੂਰੀ ਤਰ੍ਹਾਂ ਉਸ ਦੀ ਯੋਜਨਾ 'ਤੇ ਭਰੋਸਾ ਕਰਦੇ ਹਾਂ। ਉਹਨਾਂ ਅਟੱਲ ਸਮਿਆਂ ਵਿੱਚ ਜਦੋਂ ਨਿਰਾਸ਼ਾ ਦੀਆਂ ਭਾਵਨਾਵਾਂ ਅੰਦਰ ਆਉਂਦੀਆਂ ਹਨ, ਹਿਜ਼ਕੀਏਲ ਦੇ ਸ਼ਕਤੀਸ਼ਾਲੀ ਦਰਸ਼ਨ ਨੂੰ ਯਾਦ ਰੱਖੋ। ਸਾਡਾ ਪਰਮੇਸ਼ਵਰ ਉਹ ਪਰਮੇਸ਼ਵਰ ਹੈ ਜੋ ਪੂਰੀ ਤਰ੍ਹਾਂ ਜੀਵਨਹੀਣ ਜਾਪਦਾ ਹੈ, ਉਸ ਵਿੱਚ ਜੀਵੰਤ ਜੀਵਨ ਲਿਆਉਣ ਅਤੇ ਸਭ ਤੋਂ ਵੱਧ ਨਿਰਾਸ਼ਾਜਨਕ ਸਥਿਤੀਆਂ ਵਿੱਚ ਵੀ ਅਟੁੱਟ ਉਮੀਦ ਲਿਆਉਣ ਦੇ ਯੋਗ ਹੈ। ਆਓ ਅਸੀਂ ਉਸ ਦੀ ਅਸੀਮ ਸ਼ਕਤੀ ਵਿੱਚ ਆਪਣਾ ਪੂਰਾ ਭਰੋਸਾ ਰੱਖੀਏ ਅਤੇ ਆਪਣੀ ਯਾਤਰਾ ਵਿੱਚ ਦ੍ਰਿੜ ਰਹੀਏ, ਪੱਕਾ ਵਿਸ਼ਵਾਸ ਕਰੀਏ ਕਿ ਉਹ ਸਾਡੇ ਸਾਹਮਣੇ ਆਉਣ ਵਾਲੇ ਕਿਸੇ ਵੀ ਅਤੇ ਹਰ ਹਾਲਾਤ ਨੂੰ ਬਦਲਣ ਦੀ ਸਮਰੱਥਾ ਰੱਖਦਾ ਹੈ। ਜਿੱਥੇ ਤੁਸੀਂ ਰੂਹਾਨੀ ਤੌਰ 'ਤੇ ਸੁੱਕਾ ਜਾਂ ਪੂਰੀ ਤਰ੍ਹਾਂ ਨਿਰਾਸ਼ ਮਹਿਸੂਸ ਕਰਦੇ ਹੋ, ਇਮਾਨਦਾਰੀ ਨਾਲ ਉਹਨਾਂ ਸੁੱਕੀਆਂ ਹੱਡੀਆਂ ਦੀ ਪਛਾਣ ਕਰੋ ਜੋ ਪਰਮੇਸ਼ਵਰ ਦੇ ਜੀਵਨ ਦੇਣ ਵਾਲੇ ਸਾਹ ਲਈ ਤਰਸਦੀਆਂ ਹਨ। ਇਸ ਨੂੰ ਪ੍ਰਾਰਥਨਾ ਵਿੱਚ ਲੈ ਜਾਓ। ਉਸ ਦੇ ਆਤਮਾ ਨੂੰ ਤੁਹਾਨੂੰ ਨਵੇਂ ਸਿਰਿਓਂ ਭਰਨ ਲਈ, ਡੂੰਘੀ ਬਹਾਲੀ ਅਤੇ ਅਟੁੱਟ ਉਮੀਦ ਲਿਆਉਣ ਲਈ ਕਹੋ। ਜਿਸ ਤਰ੍ਹਾਂ ਪਰਮੇਸ਼ਵਰ ਨੇ ਇਜ਼ਰਾਈਲ ਦੇ ਲੋਕਾਂ ਨੂੰ ਮੁੜ ਸੁਰਜੀਤ ਕਰਨ ਅਤੇ ਮੁੜ ਇਕੱਠਾ ਕਰਨ ਦਾ ਇੱਕ ਦ੍ਰਿੜ ਵਾਅਦਾ ਕੀਤਾ, ਉਸੇ ਤਰ੍ਹਾਂ ਤੁਸੀਂ ਵੀ ਆਪਣੇ ਪੂਰੇ ਦਿਲ ਨਾਲ ਭਰੋਸਾ ਕਰ ਸਕਦੇ ਹੋ ਕਿ ਉਹ ਤੁਹਾਡੇ ਆਤਮਾ ਨੂੰ ਬਹਾਲ ਕਰ ਸਕਦਾ ਹੈ ਅਤੇ ਕਰੇਗਾ, ਤੁਹਾਨੂੰ ਨਰਮੀ ਨਾਲ ਪੂਰਨ ਨਵੀਨੀਕਰਨ ਅਤੇ ਉਸ ਦੀ ਉਮੀਦ ਨਾਲ ਭਰੇ ਭਵਿੱਖ ਵੱਲ ਸੇਧ ਦੇਵੇਗਾ। ਹੇ ਪ੍ਰਭੂ, ਮੈਂ ਤੇਰੀ ਪਵਿੱਤਰ ਆਤਮਾ ਦੀ ਸ਼ਕਤੀ ਰਾਹੀਂ ਦੂਜਿਆਂ ਦੇ ਮਰੇ ਹੋਏ ਸੁਪਨਿਆਂ ਵਿੱਚ ਜਾਨ ਪਾਵਾਂਗਾ, ਜਿਵੇਂ ਹਿਜ਼ਕੀਏਲ 37 ਵਿੱਚ ਲਿਖਿਆ ਹੈ। ਮੈਂ ਹਰ ਉਸ ਵਿਅਕਤੀ ਉੱਤੇ ਭਵਿੱਖਬਾਣੀ ਕਰਾਂਗਾ ਅਤੇ ਪਰਮੇਸ਼ਵਰ ਦੇ ਬਚਨ ਨੂੰ ਬੋਲਾਂਗਾ ਜਿਸ ਨੂੰ ਮੈਂ ਮਿਲਾਂਗਾ। ਤੇਰਾ ਸਾਹ ਉਹਨਾਂ ਨੂੰ ਹਰ ਉਸ ਉਮੀਦ ਨਾਲ ਭਰ ਦੇਵੇ ਜੋ ਉਹਨਾਂ ਨੂੰ ਤੇਰੇ ਦੁਆਰਾ ਦਿੱਤੀ ਗਈ ਪਛਾਣ ਵਿੱਚ ਕਦਮ ਰੱਖਣ ਲਈ ਚਾਹੀਦੀ ਹੈ। ਮੈਂ ਇਹ ਫਰਮਾਨ ਅਤੇ ਐਲਾਨ ਕਰਦਾ ਹਾਂ ਕਿ ਮੈਂ ਆਪਣੀ ਜ਼ਿੰਦਗੀ ਰਾਹੀਂ ਆਪਣੀ ਪੂਰੀ ਤਾਕਤ ਨਾਲ ਉਹਨਾਂ ਲੋਕਾਂ ਦੀ ਫੌਜ ਨੂੰ ਖੜ੍ਹਾ ਕਰਨ ਵਿੱਚ ਮਦਦ ਕਰਾਂਗਾ ਜੋ ਦੂਜਿਆਂ ਨੂੰ ਉਹ ਜੀਵਨ ਜਿਉਣ ਲਈ ਪ੍ਰੇਰਿਤ ਕਰਨਗੇ ਜੋ ਤੂੰ ਉਹਨਾਂ ਲਈ ਬਣਾਇਆ ਹੈ। ਇਸ ਸੋਚ ਨੂੰ ਆਪਣਾ ਆਧਾਰ ਬਣਾ ਕੇ ਮੈਂ ਆਪਣੀ ਜ਼ਿੰਦਗੀ ਦੇ ਹਰ ਮਰੇ ਹੋਏ ਅਤੇ ਭੁੱਲੇ ਹੋਏ ਸੁਪਨੇ ਨਾਲ ਗੱਲ ਕਰਦਾ ਹਾਂ, ਕਿਉਂਕਿ ਤੂੰ ਜਿਉਂਦਾ ਹੈ।
ਮੈਂ ਐਲਾਨ ਕਰਦਾ ਹਾਂ ਕਿ ਇਹ ਪੁਨਰ ਜਨਮ ਅਤੇ ਨਵੀਨਤਾ ਦਾ ਮੌਸਮ ਹੋਵੇਗਾ। ਮੈਂ ਐਲਾਨ ਕਰਦਾ ਹਾਂ ਕਿ ਜੋ ਕੋਈ ਵੀ ਅਤੇ ਜੋ ਕੁਝ ਵੀ ਮੇਰੇ ਸੰਪਰਕ ਵਿੱਚ ਆਵੇਗਾ, ਉਹ ਤੇਰੀ ਜੀਵਨ ਦੇਣ ਵਾਲੀ ਸ਼ਕਤੀ ਨੂੰ ਪ੍ਰਾਪਤ ਕਰੇਗਾ ਤਾਂ ਜੋ ਉਹ ਤੇਜ਼ੀ ਨਾਲ ਤਰੱਕੀ ਕਰ ਸਕਣ ਅਤੇ ਸਫਲ ਹੋ ਸਕਣ। ਯੀਸ਼ੂ ਦੇ ਨਾਮ ਵਿੱਚ, ਆਮੀਨ।